ਹਾਂਜੀ ਅੱਜ ਤੁਸੀਂ ਇਸ ਰਿਪੋਰਟ ਤੋਂ ਵਰਲਡ ਹੋਸ ਡੇ ਬਾਰੇ ਤੁਹਾਡੇ ਚਾਹੀਏ ਐਸ ਕੀ ਪਹਿਲੀ ਵਾਰੀ ਯੂਨਾਈਟਿਡ ਨੇਸ਼ਨਸ ਵੱਲੋਂ ਇਸੇ ਸਾਲ ਵਰਲਡ ਹੋਸ ਡੇ ਦਾ ਜਿਹੜਾ ਉਹ ਐਲੋਇਨ ਕੀਤਾ ਗਿਆ ਉਹਨਾਂ ਨੇ ਡੈਜ਼ਿਗਨੇਟ ਕੀਤਾ 11 ਜੁਲਾਈ ਨੂੰ ਐਜ਼ ਵਰਲਡ ਹੋਸ ਡੇ ਇਹ ਦਿਨ ਜਿਹੜਾ ਇਹ ਡੈਡੀਕੇਟਿਡ ਹੈ ਵਰਲਡਵਾਈਡ ਘੋੜਿਆਂ ਦੇ ਰਖ ਰਖਾਅ ਸਾਂਭ ਸੰਭਾਲ ਉਹਨਾਂ ਦੇ ਵਾਸਤੇ ਉਹਨਾਂ ਦਾ ਧਿਆਨ ਰੱਖਣ ਵਾਸਤੇ ਇਹਨਾਂ ਚੀਜ਼ਾਂ ਦੇ ਵਾਸਤੇ ਇਹ ਦਿਨ ਉਹਨਾਂ ਨੇ ਡੈਜ਼ੀਗਰੇਟ ਕੀਤਾ ਹੈ ਪੂਰੀ ਦੁਨੀਆ ਦੇ ਵਿੱਚ। ਤੋਂ ਇੱਥੇ ਅੱਜ ਅਸੀਂ ਪੀਪੀ ਦੇ ਸਟੇਬਲਸ ਦੇ ਵਿੱਚ ਸਾਡੀ ਜਿਹੜੀ ਪੀਪੀ ਦੀ ਰਾਈਡਿੰਗ ਗਰਾਊਂਡ ਹੈ ਉਹਦੇ ਵਿੱਚ ਅਸੀਂ ਆਪਣੇ ਘੋੜਿਆਂ ਦੇ ਨਾਲ ਸਾਰੇ ਰਾਈਡਰਸ ਦੇ ਨਾਲ ਇੱਥੇ ਵਰਲਡ ਹਾਰਸ ਡੇ ਅੱਜ ਮਨਾਇਆ। ਕੇਕ ਕੱਟ ਕੇ ਉਹਨੂੰ ਅਸੀਂ ਮਨਾਇਆ ਔਰ ਉਸ ਤੋਂ ਬਾਅਦ ਘੋੜਿਆਂ ਨੂੰ ਵੀ ਉਹਨਾਂ ਦੀ ਜਿਹੜੀ ਮਨਪਸੰਦ ਚੀਜ਼ ਹੈ ਗੁੜ ਉਹ ਸਾਰਿਆਂ ਨੂੰ ਖਵਾਇਆ ਘੋੜਿਆਂ ਨੂੰ। ਤੇ ਇਦਾਂ ਹੀ ਅਸੀਂ ਬਸ ਰੱਬਗੇ ਅਰਦਾਸ ਹੈ ਵੀ ਸਾਡੇ ਕੋਲੇ ਤੰਦਰੁਸਤ ਰਹਿਣ ਸਾਡੇ ਰਾਈਡਰ ਤੰਦਰੁਸਤ ਰਹਿਣ ਕਿੰਨੇ ਘੋੜੇ ਹੈਗੇ ਨੇ ਇਸ ਜਿਹੜਾ ਆਪਣਾ ਪੀਪੀ ਰਾਉਂਡ ਦੇ ਵਿੱਚ ਤਾਂ ਥੋੜਾ ਜਿਹਾ ਆਪਣੇ ਜਿਹੜਾ ਹੈਗਾ ਉਹ ਐਲਬ੍ਰੇਟ ਕਰਦੇ ਆਪਾਂ ਇਸ ਟੂਰ ਦੇ ਸਾਡੇ ਪੀਪੀ ਦੇ ਵਿੱਚ ਟੋਟਲ ਲਿਸਟ ਵਿੱਚ ਸੇ ਹੈਡਕੁਆਰਟਰਸ ਦੇ ਉੱਤੇ ਰਾਉਂਡ ਬਵਿੰਜਾ ਘੋੜੇ ਨੇ 42 ਐਸ ਨੇ ਔਰ 10 ਚੰਡੀਗੜ੍ਹ ਦੇ ਤੇ ਬਾਕੀ ਕੁਝ ਕੁਛ ਕੋਲੇ ਜਿਹੜੇ ਡਿਸਟ੍ਰਿਕਟਸ ਦੇ ਵਿੱਚ ਅਸੀਂ ਦਿੱਤੇ ਹੋਏ ਨੇ ਇਹ ਕੋਲੇ ਲੋਰਡ ਡਿਊਟੀ ਵਾਸਤੇ ਕੰਮ ਆਉਂਦੇ ਨੇ ਸੈਰਿਮੋਨਲ ਡਿਊਟੀ ਵਾਸਤੇ ਕੰਮ ਆਉਂਦੇ ਨੇ ਫਿਰ ਸਪੋਰਟਸ ਵਾਲੇ ਕੋਲੇ ਨੇ ਜਿਹੜੇ ਇਵੈਂਟਸ ਹੁੰਦੇ ਆ ਕੋਈ ਨੈਸ਼ਨਲ ਇੰਟਰਨੈਸ਼ਨਲ ਲੈਵਲ ਦੇ ਜਿਵੇਂ ਆਲ ਰੀਡੀਆਂ ਪੁਲਿਸ ਰਿਕਵਿਰੀਟ ਮੀਟ ਹੁੰਦੀ ਹੈ ਪੁਲਿਸ ਮਾਉਂਟਡ ਪੁਲਿਸ ਡਿਊਟੀ ਮੀਟ ਹੁੰਦੀ ਹੈ ਜਾਂ ਨੈਸ਼ਨਲ ਚੈਂਪੀਅਨਸ਼ਿਪਸ ਹੁੰਦੀਆਂ ਅਲੱਗ-ਅਲੱਗ ਟੈਂਪਿੰਗ ਦੀ ਕੋਈ ਸ਼ੋ ਜੰਪਿੰਗ ਦੀ ਕੋਈ ਡਿਸਾਈਜ਼ ਦੀ ਉਹਦੇ ਵਿੱਚ ਸਾਡੇ ਜਿਹੜੇ ਇਹ ਰਾਈਡਰਸ ਨੇ ਸਾਰੇ ਉਹ ਐਜ਼ ਅ ਸਪੋਰਟਸ ਪਰਸਨ ਉੱਥੇ ਪਾਰਟਿਸ ਪਹਿਲੀ ਵਾਰ ਇਹ ਜਿਹੜਾ ਹੈਗਾ ਇਹ ਉਹ ਮਨਾਇਆ ਗਿਆ ਕਿਉਂਕਿ ਪਹਿਲਾਂ ਕਦੀ ਅਜਿਹਾ ਨਹੀਂ ਹੋਇਆ ਉਹਨੂੰ ਜਦੋਂ ਇਹ ਟੀ ਮਨਾਇਆ ਜਾ ਰਿਹਾ ਪਹਿਲਾਂ ਤੁਹਾਡੀ ਫੀਲਿੰਗ ਕੀ ਹੈ ਉਹ ਥੋੜਾ ਜਿਹਾ ਪੀਸ ਇਹ ਪਹਿਲੀ ਵਾਰੀ ਹੀ ਇਸੇ ਸਾਲ ਯੂਨਾਈਟਿਡ ਨੇਸ਼ਨਸ ਵੱਲੋਂ ਡੈਜ਼ਿਗਨੇਟ ਕੀਤਾ ਗਿਆ 11 ਜੁਲਾਈ ਨੂੰ ਐਜ਼ ਵਰਲਡ ਹੌਸਡੇ ਸੋ ਬੜੀ ਖੁਸ਼ੀ ਦੀ ਲਹਿਰ ਹੈ ਸਾਰੇ ਘੋੜਸਵਾਰਾਂ ਦੇ ਵਿੱਚ ਸਾਡੇ ਸਾਰੇ ਰਾਈਡਰਸ ਦੇ ਵਿੱਚ ਸਾਡੇ ਵਿੱਚ ਕਿ ਇਦਾਂ ਇੰਟਰਨੈਸ਼ਨਲ ਲੈਵਲ ਤੇ ਯੂਨਾਈਟਿਡ ਨੇਸ਼ਨਸ ਦੇ ਲੈਵਲ ਤੇ ਹੌਸ ਰਾਈਡਿੰਗ ਨੂੰ ਔਰ ਘੋੜਿਆਂ ਨੂੰ ਇੱਕ ਮਾਨਤਾ ਦਿੱਤੀ ਗਈ ਹੈ ਇਹ ਘੋੜੇ ਉਹਨਾਂ ਨੇ ਇਹ ਲਿਖਿਆ ਆਪਣੇ ਚਾਰਟਰ ਦੇ ਵਿੱਚ ਇਹ ਲਿਖਿਆ ਜਦੋਂ ਉਹਨਾਂ ਨੇ ਡੈਜ਼ਿਗਨੇਟ ਕੀਤਾ ਕਿ ਘੋੜਿਆਂ ਔਰ ਆਦਮੀ ਦਾ ਮਤਲਬ ਹਿਊਮਨਸ ਔਰ ਹਾਰਸਸ ਦਾ ਬਹੁਤ ਡੇਰਾ ਸੰਬੰਧ ਹੈ ਸ਼ੁਰੂ ਤੋਂ ਤੋ ਉਸ ਮੰਨ ਨੂੰ ਇਸੇ ਤਰੀਕੇ ਕਾਇਮ ਰੱਖਦੇ ਹੋਏ ਇਹਨੂੰ ਹੋਰ ਇੰਪਰੂਵ ਕਰਦੇ ਹੋਏ ਘੋੜਿਆਂ ਦੇ ਰੱਖ-ਰਖਾਵ ਉਹਨਾਂ ਦੀ ਸਿਹਤ ਸੰਭਾਲ ਵਾਸਤੇ ਉਹਨਾਂ ਨੇ ਇਹ ਦਿਨ ਡੈਲੀਗੇਟ ਕੀਤਾ ਕਿ ਮਤਲਬ ਐਮਫਸਿਸ ਕੀਤਾ ਜਾਵੇ ਕਿ ਘੋੜਿਆਂ ਦੀ ਸੰਭਾਲ ਜ਼ਰੂਰੀ ਹੈ ਅਜਾ ਪੀਪੀ ਗਰਾਊਂਡ ਦੇ ਵਿੱਚ ਜਿੰਨੇ ਘੋੜੇ ਹੈਗੇ ਨੇ ਜਿਹੜੇ ਆਪਣ ਇੱਥੇ ਖੜੇ ਹੈਗੇ ਨੇ ਇਹਨਾਂ ਦੀ ਕਿਹੜੀ ਕਿਹੜੀ ਨਸਲ ਇਸ ਜਗ੍ਹਾ ਦੇ ਉੱਪਰ ਹੈ ਇਹ ਸਾਡੇ ਕੋਲ ਮੋਸਟਲੀ ਘੋੜੇ ਜਿਹੜੇ ਨੇ ਉਹ ਥੋਰੋ ਬ੍ਰੈਡ ਦੇ ਨੇ ਕੁਝ ਇਹ ਪੁਰਾਣੇ ਕੋਲੇ ਜਿਹੜੇ ਦੇਸੀ ਮਾਰਵਾੜੀ ਜਿਨ੍ਹਾਂ ਨੂੰ ਆਪਾਂ ਕਹਿੰਦੇ ਆ ਉਹ ਵੀ ਹੈਗੇ ਨੇ ਦੋ ਚਾਰ ਲੇਕਿਨ ਜਿਹੜੇ ਅਸੀਂ ਨਵੀਂ ਪਰਚੇਸ ਕੀਤੀ ਹੈ ਲਾਸਟ ਇਅਰ ਔਰ ਇਸ ਸਾਲ ਵੀ ਅਸੀਂ ਹੁਣ ਦੁਬਾਰਾ ਪਰਚੇਸ ਕਰਨ ਜਾ ਰਹੇ ਆ ਉਹ ਸਾਰੇ ਸਾਰੇ ਅਸੀਂ ਥੋਰੋ ਬ੍ਰੈਡ ਕੋਲੇ ਪਰਚੇਸ ਕੀਤੇ ਰਹੇ ਅੱਛਾ ਕਿੰਨਾ ਕੁ ਗੋਲਡ ਜਿਹੜੇ ਮੈਡਲਸ ਜਿਹੜੇ ਨੇ ਇਹ ਕੋਲੇ ਜਾ ਕੇ ਦੇ ਚੁੱਕੇ ਨੇ ਕੀ ਅੱਧਾ ਬਜਟ ਆ ਫਿਗਰ ਤਾਂ ਨਹੀਂ ਦੱਸ ਸਕਾਂਗਾ ਲੇਕਿਨ ਯੂ ਕੈਨ ਸੇ ਕਿ ਇਟ ਇਜ਼ ਇਨ ਹੰਡਰਡਸ ਹਾਂਜੀ ਹੰਡਰਡਸ ਦੇ ਵਿੱਚ ਹੈਗੇ ਨੇ ਮੈਡਲ ਉਹਦੇ ਵਿੱਚ 골ਡ ਮੈਡਲ ਵੀ ਸ਼ਾਮਿਲ ਹੈ সিলਵਰ ব্রੌਂਜ਼ ਸਾਰੇ ਤਰ੍ਹਾਂ ਦੇ ਮੈਡਲ ਸ਼ਾਮਿਲ ਨੇ ਔਰ ਕੋਈ ਟਾਈਮ ਹੁੰਦਾ ਸੀ 90s ਦੇ ਵਿੱਚ ਜਦੋਂ ਸਾਡੀ ਜਿਹੜੀ ਟੀਮ ਹੈ ਇਕਵੈਸਟਰੀਨ ਦੀ ਉਹ 올 ਇੰਡੀਆ ਪਾਲੀਸ ਇਕਵੈਸਟਰੀਨ ਮੀਟ ਦੇ ਵਿੱਚ ਲਗਾਤਾਰ ਚੈਂਪੀਅਨ ਰਹੀ ਹੈ 6-7 ਸਾਲ ਸੋ ਉਹ ਫਿਰ ਹੌਲੀ-ਹੌਲੀ ਘੋੜੇ ਜਿੱਦਾਂ ਚੰਗੀ ਕੁਆਲਿਟੀ ਵਾਲੇ ਸੀਗੇ ਉਹ ਰਿਟਾਇਰ ਹੁੰਦੇ ਗਏ ਤਾਂ ਥੋੜਾ-ਥੋੜਾ ਸਾਡਾ ਜਿਹੜਾ ਲੈਵਲ ਡਾਊਨ ਹੁੰਦਾ ਗਿਆ ਲੇਕਿਨ ਅਸੀਂ ਫਿਰ ਦੁਬਾਰਾ ਹੁਣ ਆਪਣਾ ਘੋੜੇ ਵੀ ਨਵੇਂ ਪਰਚੇਸ ਹੋ ਗਏ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਸਾਨੂੰ ਸੰਖੇਨ ਦਿੱਤੇ ਗਏ ਸੀਐਮ ਸਾਹਿਬ ਵੱਲੋਂ ਪੈਸੇ ਸੰਖੇਨ ਕੀਤੇ ਗਏ ਘੋੜੇ ਪਰਚੇਸ ਕਰਨ ਵਾਸਤੇ ਸੋ ਨਵੇਂ ਘੋੜਿਆਂ ਦੇ ਆਉਣ ਦੇ ਨਾਲ ਸਾਡੇ ਰਾਈਡਰਸ ਦੇ ਵਿੱਚ ਵੀ ਉਛਾ ਹੈ ਔਰ ਘੋੜੇ ਆਉਣ ਕਰਕੇ ਉਹਨਾਂ ਦੀ ਜਿਹੜੀ ਪ੍ਰਤਿਭਾ ਹੈ ਉਹਨੂੰ ਹੋਰ ਨਿਖਰਣ ਦਾ ਮੌਕਾ ਮਿਲਿਆ ਹੈ